ਬਾਲਮੁਕੰਦ ਸ਼ਰਮਾ ਜੀ, ਅਹ, ਹਾਸਿਆਂ ਦੇ ਬਾਦਸ਼ਾਹ ਨੂੰ ਅੱਜ ਅੰਤਿਮ ਵਿਦਾਇਗੀ ਦੇਣੀ ਹੈ, ਘਰੇ ਪਹੁੰਚ ਗਏ, ਕਿਸ ਤਰ੍ਹਾਂ ਦੀ ਇੱਥੇ ਤਿਆਰੀ ਹੈ ਤੇ ਇੱਥੋਂ ਜਿਹੜਾ ਦਰਸ਼ਨਾਂ ਲਈ ਰੱਖਿਆ ਜਾਊਗਾ ਸਰੀਰ ਤੇ ਉਸ ਤੋਂ ਬਾਅਦ ਇੱਥੋਂ ਚਲਿਆ ਜਾਊਗਾ?
ਸਾਡੀ ਕੋਸ਼ਿਸ਼ ਹੈ ਜੀ ਗਿਆਰਾਂ ਤੋਂ ਬਾਰਾਂ ਤੱਕ ਅਸੀਂ ਅੰਤਮ ਦਰਸ਼ਨਾਂ ਵਾਸਤੇ ਜੋ ਉਹਨਾਂ ਦੇ ਫੈਨ ਨੇ, ਸ਼ੁਭ ਚਿੰਤਕ ਹੈ, ਉਹਨਾਂ ਵਾਸਤੇ ਅਸੀਂ ਇੱਕ ਦੁਆਰ ਖੋਲ੍ਹ ਦਈਏ ਤੇ ਅਸੀਂ ਬਾਰਾਂ ਵਜੇ ਇੱਥੋਂ ਸੋਚ ਰਹੇ ਹਾਂ ਅੰਤਮ ਯਾਤਰਾ ਆਰੰਭ ਕਰ ਦਈਏ। ਰੂਟ ਪਲਾਨ ਜਿਹੜੀ ਐਡਮਿਨਿਸਟ੍ਰੇਸ਼ਨ ਨੇ ਲਾਤੀ ਹੈਗੀ ਆ ਤੇ ਅਸੀਂ ਇੱਕ ਵਜੇ ਸੋਚ ਰਹੇ ਹਾਂ ਕਿ ਬਲੌਂਗੀ ਵਾਲੇ ਸ਼ਮਸ਼ਾਨ ਭੂਮੀ ਜਾ ਕੇ ਅਸੀਂ ਅੰਤਮ ਸੰਸਕਾਰ ਆਪਣੇ ਦੋਸਤ ਦਾ ਕਰ ਦਈਏ।
ਇੱਥੋਂ ਕੋਈ ਰੂਟ ਪਲਾਨ ਕੀਤਾ ਸਿੱਧਾ ਆਪਣਾ ਸ਼ਮਸ਼ਾਨ ਘਾਟ ਜਾਂ ਬਲੌਂਗੀ ਵਾਲਾ?
ਉਹ ਜੀ ਇੱਥੋਂ ਮੇਨ ਰੋਡ ਜਿਹੜੀ ਆ ਹੈਗੀ ਆਪਣੀ ਪੁਰਾਣਾ ਬੱਸ ਸਟੈਂਡ ਦੀ, ਸਿੱਧੀ ਬਲੌਂਗੀ ਜਾ ਕੇ ਅਸੀਂ ਇੱਕ ਵਜੇ ਪਲਾਨ ਕੀਤਾ, ਉਸ ਰੂਟ ਤੇ ਹੈਗਾ।
ਹੂੰ
ਤਾਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ, ਤੁਸੀਂ ਸ਼ਾਂਤੀਪੂਰਵਕ ਆ ਮੌਸਮ ਠੀਕ ਰਵੇ ਤੇ ਅਸੀਂ ਸਾਰਾ ਨਿਰਵਿਘਨ ਨੇਪਰੇ ਚੜਾ ਦਈਏ ਜੀ।
ਕਿਉਂਕਿ ਕੱਲ ਸੀਐਮ ਸਾਹਿਬ ਵੀ ਆਏ ਨੇ, ਉਹਨਾਂ ਨੇ ਵੀ ਬੜਾ ਅਫਸੋਸ ਪ੍ਰਗਟ ਕੀਤਾ ਸੀ। ਅੱਜ ਵੀ ਜਿਹੜੇ ਕਈ ਮੰਤਰੀ, ਸਿਆਸੀ ਜਿਹੜੀ ਤੇ ਕਲਾ ਜਗਤ ਨਾਲ ਜੁੜੀਆਂ ਸ਼ਖਸੀਅਤਾਂ, ਉਹਨਾਂ ਨੇ ਵੀ ਬੜਾ ਅਫਸੋਸ ਪ੍ਰਗਟ ਕੀਤਾ। ਕਈਆਂ ਨੇ ਭਰਾ ਦੱਸਿਆ, ਕਿਸੇ ਨੇ ਆਪਣਾ ਪਿਤਾ ਦੱਸਿਆ। ਹਾਸਿਆਂ ਦਾ ਬਾਦਸ਼ਾਹ ਕਹਿੰਦੇ ਅੱਜ ਸਦਾ ਲਈ ਜਿਹੜਾ ਚੁੱਪ ਹੋ ਗਿਆ।
ਦੇਖੋ, ਭੱਲਾ ਸਾਹਿਬ ਇੱਕ ਇੰਡੀਵਿਜੂਅਲ ਨਹੀਂ, ਇੱਕ ਸੰਸਥਾ ਬਣ ਕੇ ਉੱਭਰਿਆ ਤੇ ਉਸ ਸੰਸਥਾ ਨਾਲ ਪਿਆਰ ਕਰਨ ਵਾਲੇ ਲੋਕ ਜਿਹੜੇ ਆ ਹਜ਼ਾਰਾਂ ਲੱਖਾਂ ਹੈਗੇ ਆ, ਉਹਨਾਂ ਚੋਂ ਕਿੰਨੇ ਪਹੁੰਚ ਪਾਉਂਦੇ ਆ। ਪਰ ਸੀਐਮ ਸਾਹਿਬ ਨੇ ਜੋ ਬਹੁਤ ਵੱਡੀ ਗੱਲ ਸਾਡੇ ਮਾਣ ਵਾਸਤੇ ਕਹੀ ਆ, ਜਦੋਂ ਉਹਨਾਂ ਨੂੰ ਪੁੱਛਿਆ ਪ੍ਰੈਸ ਨੇ ਵੀ ਤੁਸੀਂ ਕੋਈ ਮੁਕਾਬਲੇ ਵਿੱਚ ਸੀ, ਉਹ ਕਹਿੰਦੇ ਕਾਹਦਾ ਮੁਕਾਬਲਾ, ਮੈਂ ਅੱਠਵੀਂ ਨੌਵੀਂ ਪੜ੍ਹਦਾ ਸੀ, ਸੰਕਟਾਂ ਤੋਂ ਪਹਿਲਾਂ ਆ ਗਿਆ ਤੇ ਮੈਂ ਤਾਂ ਸਿੱਖਿਆ, ਮੈਂ ਤਾਂ ਪ੍ਰੇਰਣਾ ਲਈ, ਮੈਂ ਤਾਂ ਉਤਸ਼ਾਹਤ ਹੋਇਆ ਤੇ ਉਸ ਚੈਨਲ ਨੂੰ ਮੈਂ ਅੱਗੇ ਤੋਰਿਆ। ਤਾਂ ਉਹਨਾਂ ਦਾ ਬੜੱਪਨ, ਉਹਨਾਂ ਨੇ ਸਾਨੂੰ ਇਹ ਸ਼ਬਦਾਂ ਨਾਲ ਪਰਿਵਾਰ ਨੂੰ, ਮਿਸਿਸ ਭੱਲਾ ਨਾਲ, ਪੁਖਰਾਜ ਬੇਟੇ ਨਾਲ, ਡਾਟਰ ਨਾਲ, ਬੇਟੀ ਨਾਲ, ਦਮਾਦ ਨਾਲ, ਮੇਰੇ ਨਾਲ ਕਾਫੀ ਗੱਲਾਂ ਕੀਤੀਆਂ। ਉਹਦੇ ਨਾਲ ਪਰਿਵਾਰ ਨੂੰ ਕਾਫੀ ਇੱਕ ਮਤਲਬ ਕਹਿ ਲਓ ਵੀ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ।
ਜੀ ਬਿਲਕੁਲ, ਧੰਨਵਾਦ। ਬਿਲਕੁਲ ਰੂਟ ਪਲਾਨ ਕਹਿੰਦੇ ਤਿਆਰ ਕੀਤਾ ਗਿਆ। ਇੱਥੋਂ ਜਿਹੜਾ ਸੱਤ ਫੇਸ ਖੜੇ ਹਾਂ ਅਸੀਂ ਇਸ ਟਾਈਮ, ਸੱਤ ਫੇਸ ਤੋਂ ਜਿਹੜਾ ਮੇਨ ਪੁਰਾਣਾ ਬੱਸ ਸਟੈਂਡ ਆ ਤੇ ਨਾਲ ਜਿਹੜਾ ਬਲੌਂਗੀ ਮੁੱਖ ਰੋਡ ਆ, ਉੱਥੋਂ ਲੈ ਕੇ ਜਿਹੜਾ ਇੱਕ ਜਿਹੜਾ ਖੁੱਲੀ ਬੱਸ ਦੇ ਵਿੱਚ ਜਿਹੜਾ ਜਿਹੜਾ ਉਹਨਾਂ ਦਾ ਪਾਰਥਿਵ ਸਰੀਰ ਉਹ ਲੈ ਕੇ ਜਾਊਗਾ, ਫੁੱਲਾਂ ਨਾਲ ਸਜਾ ਕੇ ਜਿਹੜਾ ਪੂਰੀ ਗੱਡੀ ਹੈ ਜਿਹੜੀ ਜਾਊਗੀ। ਤੇ ਇੱਥੇ ਬਹੁਤ ਸਾਰੇ ਉਸ ਤੋਂ ਪਹਿਲਾਂ ਜਿਹੜਾ ਦਰਸ਼ਨਾਂ ਲਈ ਜਿਹੜਾ ਸਰੀਰ ਇੱਥੇ ਰੱਖਿਆ ਜਾਊਗਾ ਤੇ ਜਿੱਥੇ ਲੋਕ ਜਿਹੜੇ ਆ ਕੇ ਜਿਹੜਾ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਨਗੇ। ਤੇ ਉਸ ਤੋਂ ਬਾਅਦ ਬਾਰਾਂ ਵਜੇ ਦਾ ਟਾਈਮ ਆ ਜਿਹੜਾ ਮੋਹਾਲੀ ਜਿਹੜਾ ਸ਼ਮਸ਼ਾਨ ਘਾਟ ਦੇ ਵਿੱਚ ਰੱਖਿਆ ਗਿਆ ਸੀ। ਹਾਲਾਂਕਿ ਕੱਲ ਜਿਹੜਾ ਵੱਡੀਆਂ ਕਈ ਸ਼ਖਸੀਅਤਾਂ, ਸਿਆਸੀ, ਧਾਰਮਿਕ ਹੋਣ ਤੇ ਕਲਾ ਜਗਤ ਨਾਲ ਜੁੜੀਆਂ ਹੋਣ ਸ਼ਖਸੀਅਤਾਂ, ਉਹਨਾਂ ਵੱਲੋਂ ਆ ਕੇ ਜਿਹੜਾ ਅਫਸੋਸ ਪ੍ਰਗਟ ਕੀਤਾ। ਮੁੱਖ ਮੰਤਰੀ ਸਮੇਤ ਗਿੱਪੀ ਗਰੇਵਾਲ ਹੋਣ, ਕਰਮਜੀਤ ਅਨਮੋਲ ਹੋਣ ਸਮੇਤ ਹੋਰ ਦਿੱਗਜ ਜਿਹੜੇ ਕਲਾ ਜਗਤ ਨਾਲ ਜੁੜੇ ਹੋਏ ਨੇ, ਫਿਲਮ ਇੰਡਸਟਰੀ ਨਾਲ ਜੁੜੇ ਨੇ, ਸਾਰਿਆਂ ਵੱਲੋਂ ਜਿਹੜਾ ਆ ਕੇ ਪਰਿਵਾਰ ਨਾਲ ਜਿਹੜਾ ਦੁੱਖ ਵੰਡਾਇਆ ਤੇ ਨਾਲ ਸ਼ਰਧਾਂਜਲੀ ਅਰਪਿਤ ਕੀਤੀ। ਬਾਲਮੁਕੰਦ ਸ਼ਰਮਾ ਜੀ, ਹਾਸਿਆਂ ਦੇ ਬਾਦਸ਼ਾਹ ਨੂੰ ਅੱਜ ਅੰਤਿਮ ਵਿਦਾਇਗੀ ਦੇਣੀ ਹੈ, ਘਰੇ ਪਹੁੰਚ ਗਏ, ਕਿਸ ਤਰ੍ਹਾਂ ਦੀ ਇੱਥੇ ਤਿਆਰੀ ਹੈ ਤੇ ਇੱਥੋਂ ਜਿਹੜਾ ਦਰਸ਼ਨਾਂ ਲਈ ਰੱਖਿਆ ਜਾਊਗਾ ਸਰੀਰ ਤੇ ਉਸ ਤੋਂ ਬਾਅਦ ਇੱਥੋਂ ਚਲਿਆ ਜਾਊਗਾ?
ਸਾਡੀ ਕੋਸ਼ਿਸ਼ ਹੈ ਜੀ ਗਿਆਰਾਂ ਤੋਂ ਬਾਰਾਂ ਤੱਕ ਅਸੀਂ ਅੰਤਮ ਦਰਸ਼ਨਾਂ ਵਾਸਤੇ ਜੋ ਉਹਨਾਂ ਦੇ ਫੈਨ ਨੇ, ਸ਼ੁਭ ਚਿੰਤਕ ਹੈ, ਉਹਨਾਂ ਵਾਸਤੇ ਅਸੀਂ ਇੱਕ ਦੁਆਰ ਖੋਲ੍ਹ ਦਈਏ ਤੇ ਅਸੀਂ ਬਾਰਾਂ ਵਜੇ ਇੱਥੋਂ ਸੋਚ ਰਹੇ ਹਾਂ ਅੰਤਮ ਯਾਤਰਾ ਆਰੰਭ ਕਰ ਦਈਏ। ਰੂਟ ਪਲਾਨ ਜਿਹੜੀ ਐਡਮਿਨਿਸਟ੍ਰੇਸ਼ਨ ਨੇ ਲਾਤੀ ਹੈਗੀ ਆ, ਤੇ ਅਸੀਂ ਇੱਕ ਵਜੇ ਸੋਚ ਰਹੇ ਹਾਂ ਕਿ ਬਲੌਂਗੀ ਵਾਲੇ ਸ਼ਮਸ਼ਾਨ ਭੂਮੀ ਜਾ ਕੇ ਅਸੀਂ ਅੰਤਿਮ ਸੰਸਕਾਰ ਆਪਣੇ ਦੋਸਤ ਦਾ ਕਰ ਦਈਏ।
ਇੱਥੋਂ ਕੋਈ ਰੂਟ ਪਲਾਨ ਕੀਤਾ ਸਿੱਧਾ ਆਪਣਾ ਸ਼ਮਸ਼ਾਨ ਘਾਟ ਤੇ ਬਲੌਂਗੀ ਵਾਲਾ?
ਉਹ ਜੀ ਇੱਥੋਂ ਮੇਨ ਰੂਟ ਜਿਹੜੀ ਆ ਹੈਗੀ ਆ ਆਪਣੀ ਪੁਰਾਣਾ ਬੱਸ ਸਟੈਂਡ ਦੀ, ਸਿੱਧੀ ਬਲੌਂਗੀ ਜਾ ਕੇ ਅਸੀਂ ਇੱਕ ਵਜੇ ਪਲਾਨ ਕੀਤਾ, ਉਸ ਰੂਟ ਤੇ ਹੈਗਾ।
ਹੂੰ
ਤਾਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ, ਤੁਸੀਂ ਸ਼ਾਂਤੀਪੂਰਵਕ ਆ ਮੌਸਮ ਠੀਕ ਰਵੇ ਤੇ ਅਸੀਂ ਸਾਰਾ ਨਿਰਵਿਘਨ ਨੇਪਰੇ ਚੜਾ ਦਈਏ ਜੀ।
ਕਿਉਂਕਿ ਕੱਲ ਸੀਐਮ ਸਾਹਿਬ ਵੀ ਆਏ ਨੇ, ਉਹਨਾਂ ਨੇ ਵੀ ਬੜਾ ਅਫਸੋਸ ਪ੍ਰਗਟ ਕੀਤਾ ਸੀ। ਅੱਜ ਵੀ ਜਿਹੜੇ ਕਈ ਮੰਤਰੀ, ਸਿਆਸੀ ਜਿਹੜੀ ਤੇ ਕਲਾ ਜਗਤ ਨਾਲ ਜੁੜੀਆਂ ਸ਼ਖਸੀਅਤਾਂ, ਉਹਨਾਂ ਨੇ ਵੀ ਬੜਾ ਅਫਸੋਸ ਪ੍ਰਗਟ ਕੀਤਾ। ਕਈਆਂ ਨੇ ਭਰਾ ਦੱਸਿਆ, ਕਿਸੇ ਨੇ ਆਪਣਾ ਪਿਤਾ ਦੱਸਿਆ। ਹਾਸਿਆਂ ਦਾ ਬਾਦਸ਼ਾਹ ਕਹਿੰਦੇ ਅੱਜ ਸਦਾ ਲਈ ਜਿਹੜਾ ਚੁੱਪ ਹੋ ਗਿਆ।
ਦੇਖੋ, ਭੱਲਾ ਸਾਹਿਬ ਇੱਕ ਇੰਡੀਵਿਜੂਅਲ ਨਹੀਂ, ਇੱਕ ਸੰਸਥਾ ਬਣ ਕੇ ਉੱਭਰਿਆ ਤੇ ਉਸ ਸੰਸਥਾ ਨਾਲ ਪਿਆਰ ਕਰਨ ਵਾਲੇ ਲੋਕ ਜਿਹੜੇ ਆ ਹਜ਼ਾਰਾਂ ਲੱਖਾਂ ਹੈਗੇ ਆ, ਉਹਨਾਂ ਚੋਂ ਕਿੰਨੇ ਪਹੁੰਚ ਪਾਉਂਦੇ ਆ। ਪਰ ਸੀਐਮ ਸਾਹਿਬ ਨੇ ਜੋ ਬਹੁਤ ਵੱਡੀ ਗੱਲ ਸਾਡੇ ਮਾਣ ਵਾਸਤੇ ਕਹੀ ਆ, ਜਦੋਂ ਉਹਨਾਂ ਨੂੰ ਪੁੱਛਿਆ ਪ੍ਰੈਸ ਨੇ ਵੀ ਤੁਸੀਂ ਕੋਈ ਮੁਕਾਬਲੇ ਵਿੱਚ ਸੀ, ਉਹ ਕਹਿੰਦੇ ਕਾਹਦਾ ਮੁਕਾਬਲਾ, ਮੈਂ ਅੱਠਵੀਂ ਨੌਵੀਂ ਪੜ੍ਹਦਾ ਸੀ, ਸੰਕਟਾਂ ਤੋਂ ਪਹਿਲਾਂ ਆ ਗਿਆ ਤੇ ਮੈਂ ਤਾਂ ਸਿੱਖਿਆ, ਮੈਂ ਤਾਂ ਪ੍ਰੇਰਣਾ ਲਈ, ਮੈਂ ਤਾਂ ਉਤਸ਼ਾਹਤ ਹੋਇਆ ਤੇ ਉਸ ਚੈਨਲ ਨੂੰ ਮੈਂ ਅੱਗੇ ਤੋਰਿਆ। ਤਾਂ ਉਹਨਾਂ ਦਾ ਬੜੱਪਨ, ਉਹਨਾਂ ਨੇ ਸਾਨੂੰ ਇਹ ਸ਼ਬਦਾਂ ਨਾਲ ਪਰਿਵਾਰ ਨੂੰ, ਮਿਸਿਸ ਭੱਲਾ ਨਾਲ, ਪੁਖਰਾਜ ਬੇਟੇ ਨਾਲ, ਡਾਟਰ ਨਾਲ, ਬੇਟੀ ਨਾਲ, ਦਮਾਦ ਨਾਲ, ਮੇਰੇ ਨਾਲ ਕਾਫੀ ਗੱਲਾਂ ਕੀਤੀਆਂ। ਉਹਦੇ ਨਾਲ ਪਰਿਵਾਰ ਨੂੰ ਕਾਫੀ ਇੱਕ ਮਤਲਬ ਕਹਿ ਲਓ ਵੀ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ।
ਜੀ ਬਿਲਕੁਲ, ਧੰਨਵਾਦ। ਬਿਲਕੁਲ ਰੂਟ ਪਲਾਨ ਕਹਿੰਦੇ ਤਿਆਰ ਕੀਤਾ ਗਿਆ। ਇੱਥੋਂ ਜਿਹੜਾ ਸੱਤ ਫੇਸ ਖੜੇ ਹਾਂ ਅਸੀਂ ਇਸ ਟਾਈਮ, ਸੱਤ ਫੇਸ ਤੋਂ ਜਿਹੜਾ ਮੇਨ ਪੁਰਾਣਾ ਬੱਸ ਸਟੈਂਡ ਆ ਤੇ ਨਾਲ ਜਿਹੜਾ ਬਲੌਂਗੀ ਮੁੱਖ ਰੋਡ ਆ, ਉੱਥੋਂ ਲੈ ਕੇ ਜਿਹੜਾ ਇੱਕ ਜਿਹੜਾ ਖੁੱਲੀ ਬੱਸ ਦੇ ਵਿੱਚ ਜਿਹੜਾ ਜਿਹੜਾ ਉਹਨਾਂ ਦਾ ਪਾਰਥਿਵ ਸਰੀਰ ਉਹ ਲੈ ਕੇ ਜਾਊਗਾ, ਫੁੱਲਾਂ ਨਾਲ ਸਜਾ ਕੇ ਜਿਹੜਾ ਪੂਰੀ ਗੱਡੀ ਹੈ ਜਿਹੜੀ ਜਾਊਗੀ। ਤੇ ਇੱਥੇ ਬਹੁਤ ਸਾਰੇ ਉਸ ਤੋਂ ਪਹਿਲਾਂ ਜਿਹੜਾ ਦਰਸ਼ਨਾਂ ਲਈ ਜਿਹੜਾ ਸਰੀਰ ਇੱਥੇ ਰੱਖਿਆ ਜਾਊਗਾ ਤੇ ਜਿੱਥੇ ਲੋਕ ਜਿਹੜੇ ਆ ਕੇ ਜਿਹੜਾ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਨਗੇ। ਤੇ ਉਸ ਤੋਂ ਬਾਅਦ ਬਾਰਾਂ ਵਜੇ ਦਾ ਟਾਈਮ ਆ ਜਿਹੜਾ ਮੋਹਾਲੀ ਜਿਹੜਾ ਸ਼ਮਸ਼ਾਨ ਘਾਟ ਦੇ ਵਿੱਚ ਰੱਖਿਆ ਗਿਆ ਸੀ। ਹਾਲਾਂਕਿ ਕੱਲ ਜਿਹੜਾ ਵੱਡੀਆਂ ਕਈ ਸ਼ਖਸੀਅਤਾਂ, ਸਿਆਸੀ, ਧਾਰਮਿਕ ਹੋਣ ਤੇ ਕਲਾ ਜਗਤ ਨਾਲ ਜੁੜੀਆਂ ਹੋਣ ਸ਼ਖਸੀਅਤਾਂ ਹੋਣ, ਉਹਨਾਂ ਵੱਲੋਂ ਆ ਕੇ ਜਿਹੜਾ ਅਫਸੋਸ ਪ੍ਰਗਟ ਕੀਤਾ। ਮੁੱਖ ਮੰਤਰੀ ਸਮੇਤ ਗਿੱਪੀ ਗਰੇਵਾਲ ਹੋਣ, ਕਰਮਜੀਤ ਅਨਮੋਲ ਹੋਣ ਸਮੇਤ ਹੋਰ ਦਿੱਗਜ ਜਿਹੜੇ ਕਲਾ ਜਗਤ ਨਾਲ ਜੁੜੇ ਹੋਏ ਨੇ, ਫਿਲਮ ਇੰਡਸਟਰੀ ਨਾਲ ਜੁੜੇ ਨੇ, ਸਾਰਿਆਂ ਵੱਲੋਂ ਜਿਹੜਾ ਆ ਕੇ ਪਰਿਵਾਰ ਨਾਲ ਜਿਹੜਾ ਦੁੱਖ ਵੰਡਾਇਆ ਤੇ ਨਾਲ ਸ਼ਰਧਾਂਜਲੀ ਅਰਪਿਤ ਕੀਤੀ।